ਪਾਰਤਪਾਕ ਜੰਗ ਦੌਰਾਨ ਬੀਤੇ ਦਿਨ ਹੀ ਕੱਥੂ ਨੰਗਲ ਤੇ ਜੇਠੂਵਾਲ ਪਿੰਡ ਤੋਂ ਮਜ਼ਾਇਲ ਦਾ ਮਲਬਾ ਬਰਾਮਦ ਹੋਇਆ। ਹੁਣ ਜੇਠੂਵਾਲ ਤੋਂ ਬਾਅਦ ਜੰਡਿਆਲਾ ਦੇ ਮੱਖਣ ਹਨੇਰੀ ਪੰਦੇੜ ਕੰਬੋ ਤੁੰਦਾਲਾ ਵਿੱਚ ਵੀ ਰਾਕਟ ਦਾ ਮਲਬਾ ਦਿਗਿਆ ਪਿਆ ਗਿਆ। ਕਿਸੇ ਜਾਣੇ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਪੁਲਿਸ ਅੱਤੇ ਪੁਲਿਸ ਦੇ ਕਰਮਚਾਰੀ ਨੇ ਮਲਬਾ ਆਪਣੇ ਕਬਜ਼ੇ ਵਿੱਚ ਲੈ ਲਿਆ ਹਾਲਾਂਕਿ ਇਸ ਬਾਰੇ ਕੋਈ ਠਮਾਕਾ ਜਾਂ ਆਵਾਜ਼ ਨਹੀਂ ਸੁਣਾਈ ਦਿੱਤੀ ਹੈ ਜਦੋਂ ਪਿੰਡ ਵਾਸੀ ਸਵੇਰੇ ਆਪਣੇ ਕੰਮ ਲਈ ਬਾਹਰ ਗਏ ਤਾਂ ਉਨ੍ਹਾਂ ਨੇ ਖੇਤਾਂ ਵਿੱਚ ਮਜ਼ਾਲ ਦਾ ਮਲਬਾ ਦੇਖਿਆ ਅਤੇ ਸਥਾਨਕ ਪੁਲਿਸ ਸਟੇਸ਼ਨ ਨੂੰ ਘਟਨਾ ਬਾਰੇ ਸੂਚਿਤ ਕੀਤਾ ਐਸਐਸਪੀ ਮਨਿੰਦਰ ਸਿੰਘ ਨੇ ਘਟਨਾ ਦੀ ਪੁਸ਼ਟੀ ਕੀਤੀ ਹੈ ਉਨ੍ਹਾਂ ਦਾਅਵਾ ਕੀਤਾ ਹੈ ਕਿ ਇਹ ਮਜ਼ਾਲ ਦਾ ਮਲਬਾ ਹੈ ਪਰ ਇਹ ਪੁਸ਼ਟੀ ਨਹੀਂ ਹੋਈ ਹੈ ਕਿ ਇਹ ਕਿਸ ਸਟੇਸ਼ਨ ਨਾਲ ਸੰਬੰਧਿਤ ਹੈ ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਫੌਜੀ ਅਧਿਕਾਰੀਆਂ ਨੂੰ ਵੀ ਇਸ ਬਾਰੇ ਸੂਚਿਤ ਕਰ ਦਿੱਤਾ ਹੈ ਕਾਰਵਾਈ ਕੀਤੀ ਜਾ ਰਹੀ ਹੈ ਇਸੇ ਦੌਰਾਨ ਹੀ ਬੀਐਸਐਫ ਦੀਆਂ ਐਕਸਪਰਟ ਟੀਮਾਂ ਵੀ ਪਹੁੰਚ ਗਈਆਂ ਨੇ ਇਸ ਮਿਜ਼ਾਈਲ ਦੇ ਪਾਰਟ ਨੂੰ ਡਿਫਿਊਜ਼ ਕੀਤਾ ਜਾ ਰਿਹਾ ਹੈ ਦੱਸ ਦਈਏ ਪ੍ਰਸ਼ਾਸਨ ਵੱਲੋਂ ਬੀਤੀ ਰਾਤ ਨੂੰ ਬਲੈਕਆਊਟ ਕੀਤਾ ਗਿਆ ਸੀ ਉਸ ਤੋਂ ਬਾਅਦ ਇੰਟਰਨੈਟ ਮੀਡੀਆ ਧਮਾਕਿਆਂ ਬਾਰੇ ਚਰਚਾ ਸ਼ੁਰੂ ਹੋ ਗਈ ਪਰ ਪ੍ਰਸ਼ਾਸਨ ਨੇ ਧਮਾਕੇ ਦੀ ਕਿਸੇ ਵੀ ਘਟਨਾ ਤੋਂ ਇਨਕਾਰ ਕੀਤਾ ਹੈ ਹੁਣ ਪ੍ਰਸ਼ਾਸਨ ਸ਼ਹਿਰ ਦੇ ਹੋਰ ਖੇਤਰਾਂ ਵਿੱਚ ਵੀ ਅਜਿਹੇ ਮਸਾਇਲ ਮਲਬੇ ਦੀ ਪਾਲ ਕਰ ਰਹੀ ਹੈ ਇਹ ਮਸਾਇਲ ਕਾ ਹੀ ਪੋਰਸ਼ਨ ਹੈ ਆਰਮੀ ਵਾਲੇ ਜੋ ਐਕਸਪਰਟ ਹੈ ਉਸਨੇ ਦੱਸਿਆ ਹੈ ਕਿ ਇਹ ਇਹ ਮਸਾਇਲ ਦਾ ਹਿੱਸਾ ਵਾ ਆਰਮੀ ਵਾਲੇ ਜਿਹੜੇ ਐਕਸਪਰਟ ਆਏ ਸਨ ਉਹਨਾਂ ਨੇ ਦੱਸਿਆ ਕਿ ਇਹ ਇਹਨੂੰ ਹਵਾਚੀ ਨਸ਼ਟ ਕਰਨ ਤੋਂ ਬਾਅਦ ਜਦੋਂ ਨਿਊਟਰਲਾਈਜ਼ ਕੀਤਾ ਤੇ ਇਹਦੇ ਪੋਰਸ਼ਨ ਜੇਠੂਵਾਲ ਤੇ ਇੱਥੇ ਗਿਰਿਆ ਤੇ ਉਹ ਇਹਨੂੰ ਹੁਣ ਡੀਫਿਊਜ਼ ਕਰਨ ਲਈ ਜਿਹੜਾ ਵਾ ਐਕਸਪਰਟ ਆ ਰਹੇ ਆ ਆਰਮੀ ਦੇ ਉਹ ਇਹਨੂੰ ਡੀਫਿਊਜ਼ ਕਰਨਗੇ ਜੋ ਵੀ ਡਿਸੀਜਨ ਲੈਣਾ ਉਹ ਲੈ ਕੇ ਫਿਰ ਇਹਦਾ ਜਿਹੜਾ ਵਾ ਉਹ ਡੀਫਿਊਜ਼ ਕਰਕੇ ਇਹਨੂੰ ਲੈ ਕੇ ਜਾਣਗੇ ਸਰ ਇਹ ਜੇਠੂਵਾਲ ਵੀ ਡਿਗਰੀ ਇਸ ਉਸੇ ਦਾ ਹੀ ਇਹ ਪੋਰਸ਼ਨ ਹੈ ਸਦਾ ਜਿਹੜੇ ਕੱਲ ਪੰਜ ਧਮਾਕੇ ਜੇ ਹੋਏ ਸੀ ਉਹਨਾਂ ਦੇ ਨਾਲ ਤਾਲੁਕ ਨਹੀਂ ਇਹਦਾ ਕੋਈ ਤਾਲਕ ਨਹੀਂ ਆ ਉਹ ਧਮਾਕੇ ਮੌਕ ਡ੍ਰੈਲ ਸੀਗੀ ਉਹਨਾਂ ਨਾਲ ਇਹਦਾ ਕੋਈ ਤਾਲਕ ਨਹੀਂ ਇਹ ਮਿਡਨਾਈਟ ਅ ਲੱਗੀ ਆ ਇਹਨੂੰ ਉੱਥੇ ਨਿਊਟ੍ਰਲਾਈਜ਼ ਕਰਤਾ 에ਅਰ ਦੇ ਵਿੱਚ ਜਿਹੜੇ ਬਿੰਦੂ ਚ ਡਿੱਗੇ ਸੀ ਜੇਠੂਵਾਲ ਤੇ ਮੱਖਣ ਮੰਡੀ ਚ ਬਿਲਕੁਲ ਇਹ ਜੋ ਹਾਂਜੀ ਕਿੱਥੋਂ ਦੀ ਆਈ ਉਹ ਜੋ ਆਰਮੀ ਦੇ ਐਕਸਪਰਟ ਆ ਉਹ ਤੇ ਇਹੀ ਦੱਸ ਰਿਹਾ ਕਿ ਪਾਕਿਸਤਾਨ ਤੋਂ ਹੀ ਆਈ ਹੈ ਕਹਿ ਸਕਦੇ ਤੁਸੀਂ ਲੋਕ ਸਰ ਮਿਡਨਾਈਟ ਦੇ ਵਿੱਚ ਹੀ ਧਮਾਕੇ ਹੋਏ ਪੰਜ 1 ਵਜੇ ਤੋਂ ਲੈ ਕੇ ਨਹੀਂ ਉਹ ਅਮਰਸਰ ਦੇ ਵਿੱਚ ਸਵੇਰੇ ਸੀਨੀਅਰ ਅਫਸਰਾਂ ਨੇ ਡਿਸਕਲੋਸ ਕਰਤਾ ਸੀ ਕਿ ਉਹ ਉਹਦਾ ਮੋਕ ਡਰਲ ਦਾ ਹਿੱਸਾ ਸੀਗਾ ਇਹ ਵੱਖਰੀ ਚੀਜ਼ ਆ ਇਹ ਅਲੱਗ ਤੋਂ ਤਮਾਕਾ ਹੋਏ ਹੋਣਗੇ ਨਹੀਂ ਇਹਦਾ ਕੋਈ ਤਮਾਕਾ ਨਹੀਂ ਹੋਇਆ ਇਹਨੂੰ ਨਿਊਟਰਲਾਈਜ਼ ਕਰਤਾ 에ਅਰ ਦੇ ਵਿੱਚ ਤਮਾਕਾ ਹੋਣ ਤੋਂ ਪਹਿਲਾਂ ਹੀ ਕੋਈ ਨੁਕਸਾਨ ਨਹੀਂ ਨਹੀਂ ਕੋਈ ਕੈਜੂਐਲਟੀ ਕੋਈ ਬਚ ਨਹੀਂ ਕਿਤਾ ਵਿੱਚ ਡਿੱਗੀ ਹੈ ਜੀ ਖੇਤਾਂ ਚ ਡਿੱਗੀ ਆ ਬਿਲਕੁਲ ਜੀ ਕਿਹਾ ਜਾ ਰਿਹਾ ਕਿ ਕਈ ਘਰਾਂ ਦੇ ਵਿੱਚ ਵੀ ਛੋਟੇ ਟੁਪਰੇ ਨਹੀਂ ਨਹੀਂ ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਕੋਈ ਲਿਆਓ ਪੀਸ ਪੇਸ਼ ਕਰ ਕੁਝ ਨਹੀਂ ਹੋਈ ਕਰਦਾ ਮਸਲਾ ਜੀ ਹੈ ਇੱਥੇ ਜੀ ਇੱਕ ਕੋਈ ਮਜ਼ਾਇਲ ਦਾ ਪਾਰਟ ਕੋ ਡਿੱਗਾ ਹੈ ਔਰ ਉਹਦੇ ਬਾਰੇ ਕੀ ਸਿਚੁਏਸ਼ਨ ਹੈ ਇਹ ਟੈਕਨੀਕਲ ਟੀਮ ਇੱਥੇ ਆਰਮੀ ਦੀ ਆਈਆਂ ਨੇ ਉਹ ਸਾਰਾ ਡਿਟੇਲ ਦੇ ਬਾਰੇ ਜਾਂਚ ਕਰ ਰਹੇ ਔਰ ਉਹਦੇ ਬਾਰੇ ਜਾਣਕਾਰੀ ਦੇਣਗੇ ਇਹ ਮੱਖਣਮਿੰਡੀ ਔਰ ਜੇਠੂਵਾਲ ਦੇ ਵਿੱਚ ਜਗਾ ਜਗਾ ਲੋਕੇਸ਼ਨ ਜਿਹੜੀ ਐਸਲੇ ਮੱਖਣਮਿੰਡੀ ਪਿੰਡ ਦੀ ਪੈਂਦੀ ਹੈ ਸੋ ਆਰਮੀ ਵੀ ਪਹੁੰਚੀ ਹੈ ਫੋਰਸਸ ਵੀ ਇੱਥੇ ਪਹੁੰਚੀਆਂ ਨੇ ਸਰ ਜੇਠੂਵਾਲ ਜੀ ਵੀ ਡਿੱਗੇ ਨੇ ਕੁਝ ਸ਼ੈਲ ਡਿੱਗੇ ਇਹ ਤਾਂ ਹੀ ਲੱਗਦਾ ਕਿ ਜਿਵੇਂ ਕਿਸੇ ਪਾਰਟ ਦੀ 2-3 ਹਿੱਸੇ ਹੋਏ ਨੇ ਉਹ ਕੁਝ ਉੱਥੇ ਡਿੱਗਿਆ ਕੁਝ ਇੱਥੇ ਟਿਕਿਆ ਹੈ ਸੋ ਇਹ ਤੇ ਨਪਾਕ ਰਾਦੇ ਨੇ ਪਾਕਿਸਤਾਨ ਦੇ ਸਾਨੂੰ ਉਹ ਦੇਖੋ ਸਾਡੇ ਦੇਸ਼ ਨੇ ਜਿਹੜੇ ਉੱਥੇ ਹਮਲੇ ਕੀਤੇ ਦੱਸਿਆ ਕਿ ਕਿਹੜਾ ਕਿਹੜਾ ਹੱਤਵਾਦੀ ਕਿਹੜੇ ਕਿਹੜੀ ਜਗ੍ਹਾ ਤੇ ਰਹਿੰਦਾ ਸੀ ਤੇ ਕਿਹੜੇ ਕਿਹੜੇ ਉਹਨੇ ਕਾਰਡ ਸਾਡੇ ਦੇਸ਼ 'ਚ ਕੀਤੇ ਡਿਟੇਲਡ ਜਾਣਕਾਰੀ ਦਿੱਤੀ ਹੈ ਪਰ ਉਹਨੂੰ ਅਹੀਂ ਪਾਕਿਸਤਾਨ ਨੂੰ ਇਹ ਪੁੱਛੋ ਕਿ ਇੱਥੇ ਸਿਵਲ ਨੇ ਦੇ ਉੱਤੇ ਬੰਬ ਮਾਰੇ ਤੈਨੂੰ ਕੀ ਲੱਭਣਾ ਜਾਂ ਤੇ ਕੋਈ ਦੱਸ ਵੀ ਇਹਨਾਂ ਦੇ ਜੇਠੂ ਆੜ ਜਾਂ ਇੱਥੇ ਕੋਈ ਮੱਖਣ ਮੰਡੀ ਤੋਂ ਤੇਰਾ ਕੋ ਨੁਕਸਾਨ ਕਰਨ ਗਿਆ ਉੱਥੇ ਜਾਂ ਇੱਥੇ ਕੋਈ ਹੱਤਵਾਦੀ ਜੇ ਪੈਦਾ ਕੀਤੇ ਆ ਬਲ ਅੱਤਵਾਦੀਆਂ ਫੈਕਟਰੀਆਂ ਤੁਸੀਂ ਲਾ ਕੇ ਅੱਜ ਤੁਹਾਡਾ ਆਪਣਾ ਉਹਨਾਂ ਨੇ ਜਰੂਸ ਕੱਢ ਰੱਖਿਆ ਕਿਉਂਕਿ ਕੋਈ ਵੀ ਖਿੱਤਾ ਤਰੱਕੀ ਜਿਹੜੀ ਸ਼ਾਂਤੀ ਨਾ ਕਰ ਸਕਦਾ ਲੜਾਈਆਂ ਅੱਤਵਾਦੀ ਪੈਦਾ ਕਰਕੇ ਨਹੀਂ ਕਰ ਸਕਦਾ ਸੋ ਪਾਕਿਸਤਾਨ ਨੇ ਅੱਤਵਾਦੀ ਪੈਦਾ ਕੀਤੇ ਉਹ ODE ਵੀ ਦਿਵਾਲੇ ਹੋਏ ਨੇ ਇਹ ਜਿਹੜੇ ਸਾਡੇ ਦਿਵਾਲੇ ਉਹਨਾਂ ਨੂੰ ਇਹ ਸਹਾਇਤਾ ਦਿੰਦਾ ਰਹਿੰਦਾ ਹੈ ਉਹ ਜਾ ਕੇ ਸਾਡਾ ਨੁਕਸਾਨ ਕਰਦੇ ਸਾਡੇ ਦੇਖੋ ਜਿਹੜੇ ਸਾਡੇ ਪਰਿਵਾਰ ਮਾਰੇ ਗਏ ਪਹਿਲਗਾਮ ਦੇ ਵਿੱਚ ਇੱਕ ਗੱਲ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਚੁੰਨ ਚੁੰਨ ਕੇ ਮਾਰੇ ਆ ਪੁੱਛ ਪੁੱਛ ਕੇ ਮਾਰੇ ਐਸ ਵੇਲੇ ਪਾਕਿਸਤਾਨ ਖੁਦ ਵੀ ਬਰੂਦ ਦੇ ਢੇਰ ਤੇ ਬੈਠਾ ਹੈ ਗਰੀਬੀ ਦੇ ਮੰਗਾਈ ਦੇ ਭੁੱਖਮਰੀ ਦੇ ਉਹ ਉਹਦੇ ਤੋਂ ਹੀ ਬਾਜੇ ਬੜੀ ਵੱਡੀ ਗੱਲ ਹੈ ਉਹਨੂੰ ਆਪਣੇ ਨੂੰ ਗਾਂਵ ਬਦਨ ਦੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਸਾਡੇ ਦੇਸ਼ ਦੇ ਸਿਵਲਿੰਗ ਦੇ ਉੱਤੇ ਹਮਲੇ ਕਰੇ ਅਜਲਾ ਸਰ ਪੈਨਿਕ ਬੜੀ ਹੈ ਲੋਕਾਂ ਦੇ ਵਿੱਚ ਪੈਨਿਕ ਦੇਖੋ ਝਗੜਾ ਤੇ ਕਿਤੇ ਘਰ ਚ ਹੋ ਉਹਦੀ ਹੋ ਜਾਂਦੀ ਹੈ ਤੇ ਜਦੋਂ ਜੰਗ ਦਾ ਮੌਲਵੇ ਮਾੜੀ ਮੋਟੀ ਤੇ ਹੁੰਦੀ ਹੈ ਪਰ ਫਿਰ ਵੀ ਤੁਸੀਂ ਵੇਖੋ ਨਾ ਲੋਕ ਸਾਡੇ ਵਾਲੇ ਦੇ ਨੂੰ ਚੱਕਣ ਨੂੰ ਫਿਰਦੇ ਮਜਾਇਦ ਨੂੰ ਮੋੜਿਆ ਦੇ ਉਹਦੇ ਅਸੀਂ ਚੁੱਕ ਕੇ ਲੈ ਜੰਦੇ ਆ ਇਹ ਤੁਸੀਂ ਪੰਜਾਬੀ ਬਹਾਦਰ ਕੌਮ ਹੈ ਇਹਨਾਂ ਦੇ ਤੁਸੀਂ ਗੱਲ ਇੱਕ ਬੱਖਰੇ ਤਰੀਕੇ ਦੀ ਕੌਮ ਹੈ ਉਹਦੇ ਉਹਨਾਂ ਨੂੰ ਬੜੇ ਯੋਰ ਨਾਲ ਪਰੇ ਕੀਤਾ ਵੀ ਭਰਾਓ ਰਹਿਣ ਦੋ ਇਹ ਨਹੀਂ ਗਾ ਚੀਜ਼ ਆਪਾਂ ਕਰਨੀ ਸਰ ਜਿਵੇਂ ਕੱਲ ਪੰਜ ਧਮਾਕੇ ਵੀ ਸ਼ਹਿਰ ਦੇ ਵਿੱਚ ਸੁਣੇ ਗਏ ਉਸ ਤੋਂ ਬਾਅਦ ਬਲੈਕਆਊਟ ਵੀ ਹੋ ਗਈ ਕੀ ਉਹ ਇਹ ਨਾਲ ਰਿਲੇਟਡ ਹੈ ਸਮਝ ਨਹੀਂ ਆ ਰਿਹਾ ਇਹ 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 ਜਾਣਕਾਰੀ ਤੁਹਾਨੂੰ ਅਥਾਰਟੀ ਦੇ ਸਕਦੀ ਪ੍ਰਸ਼ਾਸਨ ਦੇ ਸਕਦਾ ਮੈਂ ਇਹਦੇ ਬਾਰੇ ਜਾਣਕਾਰੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ ਹੁਣ ਉਹ ਹਵਾ ਚ ਗੱਲਾਂ ਬਣਾ ਦੋ ਉਹਦਾ ਕੋਈ ਮਤਲਬ ਵੀ ਨਹੀਂ ਬਣਦਾ ਜੇ ਕੋਈ ਚੀਜ਼ ਹੁਣ ਸਵੇਰ ਤੱਕ ਸਾਨੂੰ ਨਹੀਂ ਪਤਾ ਹੁਣ ਜਦੋਂ ਅਸੀਂ ਆਕੇ ਆਕੇ ਵੇਖੀ ਵੀ ਵਾਕਿਆ ਇਹ ਮਸਾਇਲ ਦਾ ਟੁਕੜਾ ਹੈ ਜਿਵੇਂ ਫੰਦੇਰ ਕਲਾਂ ਚ ਵੀ ਡਿੱਗੀ ਹੈਗਾ ਬਿਲਕੁਲ ਉਹਦਾ ਹੀ ਹਿੱਸਾ ਹੋ ਸਕਦੇ ਨੇ ਦੇਖੋ ਦੁਸ਼ਮੰਦ ਦਾ ਕਹਾਦਾ ਗੁੱਸਾ ਕਰਨਾ ਉਹ ਨਹੀਂ ਤੁਹਾਨੂੰ ਹੀ ਕੰਮ ਕਰਨੇ ਨੇ ਉਹ ਸਿਵਲਿਅਨ ਨੂੰ ਟਾਰਗੇਟ ਕਰ ਰਿਹਾ ਹੈ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਪੈਨਿਕ ਨਾ ਹੋਣ ਲੋਕ ਜਿਹੜੇ ਉਹਨਾਂ ਨੂੰ ਪਹਿਲਾਂ ਹੀ ਕਲੀਅਰ ਕਰ ਦੇਣਾ ਚਾਹੀਦਾ ਬਿਲਕੁਲ ਪ੍ਰਸ਼ਾਸਨ ਨੂੰ ਹਰ ਘੰਟੇ 2-4 ਘੰਟੇ ਬਾਅਦ ਬਰੀਫਿੰਗ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਰਹੇ ਲੋਕੀ ਇਹਦੀ ਜਾਣਕਾਰੀ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਗੱਲ ਦੀ ਪਰ ਲੋਕਾਂ ਨੂੰ ਇੱਕੋ ਹੀ ਬੇਨਤੀ ਆਪਣੇ ਘਰਾਂ ਚ ਰੋ ਆਪਣੇ ਆਣ ਗਵਾਂਢ ਦੇ ਨਾਲ ਚਾਹ ਪਾਣੀ ਪੀਓ ਜਿਹਦੇ ਨਾਲ ਨਹੀਂ ਬੋਲ ਇਹ ਜਿਹੜੇ ਗਵਾਂਢੀ ਰਿਸ਼ਤੇ ਪਹਿਲੋਂ ਕੰਮ ਹੋਣੇ ਆ ਰਿਸ਼ਤੇਦਾਰ ਤੇ ਦੂਰ ਐ ਭੈਣ ਭਰਾ ਵੀ ਦੂਰ ਹੋਣੇ ਆ ਤੇ ਜੰਗ ਦੇ ਮਹੌਲ 'ਚ ਤੇ ਵੈਸੇ ਦੂਰੋਂ ਕਿਸੇ ਨੇ ਆਉਣਾ ਜਾਣਾ ਔਖਾ ਹੋਣਾ ਜੇ ਕੋਈ ਹੁੰਦਾ ਵੀ ਆ ਤੇ ਤੁਸੀਂ ਇਸ ਕਰਕੇ ਆ ਜਿਹੜੇ 2 4 10 ਦੇਣੇ ਇਹਦੇ 'ਚ ਆਰਾਮ ਨਾਲ ਘਰਾਂ ਦੇ ਵਿੱਚ ਹੀ ਰਹੋ ਠੀਕ ਹੈ